ਕਿਵੇਂ ਜਾਏ ਖਾਣਿਆਂ ਦੇ ਏਡੇ ਏਡੇ ਟੋਏ ਪੱਟ ਕੇ ਸੁੱਟ ਗਏ। ਪਹਿਲਾਂ 2 ਸਾਲ ਹੋ ਗਏ ਚਿੱਕੜ 'ਚ ਲਿਟਦਿਆਂ ਨੂੰ, ਹੁਣ ਡਿੱਗਦੇ ਫਿਰੋ ਟੋਇਆਂ ਦੇ ਵਿੱਚ।
ਬੇਬੇ, ਕੀ ਬੁੜ ਬੁੜ ਜਿਹੀ ਕਰੀ ਜਾਨੀ ਆ?
ਵੇ ਕਾਹਦੀ ਗੱਲ ਆ ਪੁੱਤ, ਆਹ ਤਾਰੀ ਪ੍ਰਧਾਨ ਤੇ ਉਹ ਗੁਰਿੰਦਰ ਮੇਰੇ ਬਾਰ 'ਚ ਏਡੇ ਏਡੇ ਟੋਹੇ ਪੱਟ ਕੇ ਸੁੱਟ ਗਏ। ਮੈਨੂੰ ਦੀਂਹਦਾ ਨਹੀਂ, ਭਾਲਦਾ ਨਹੀਂ, ਤੇ ਮੈਂ ਇਹਦੇ ਵਿੱਚ ਘੰਟੇ ਘੰਟੇ ਬਾਅਦ ਡਿੱਗੂੰਗੀ।
ਹੁਣ ਤਾਰੀ ਵਿਚਾਰਾ ਨਾ ਮੈਂਬਰ ਆ, ਨਾ ਸਰਪੰਚ ਆ। ਉਹ ਇਹੋ ਜਿਹਾ ਬੰਦਾ ਜਦੋਂ ਪਿੰਡ ਦੇ ਕੰਮ ਕਰਦਾ, ਉਹਦੀਆਂ ਲੱਤਾਂ ਨਹੀਂ ਖਿੱਚੀ ਦੀਆਂ ਹੁੰਦੀਆਂ, ਉਹਦਾ ਸਾਥ ਦੇਈਦਾ ਹੁੰਦਾ। 2 ਸਾਲ ਹੋ ਗਏ ਤੈਨੂੰ ਇੱਥੇ ਟੂਟੀ ਵਾਲੇ ਪਾਣੀ 'ਚ ਲਿਟਦੀ ਨੂੰ, ਤੇ ਹੁਣ ਜੇ ਕਿਸੇ ਨੇ ਉਹਨੂੰ ਬੰਦ ਕਰਾਤਾ, ਕੋਲੋਂ ਪੈਸਾ ਲਾਇਆ, ਕੋਲੋਂ ਟਾਈਮ ਲਾਇਆ, ਇੰਨੀ ਗਰਮੀ ਹੈ, ਤਿੱਖੜ ਦੁਪਹਿਰੇ ਮੱਚੇ ਆ, ਲੱਤਾਂ ਨਹੀਂ ਖਿੱਚੀ ਦੀਆਂ ਹੁੰਦੀਆਂ ਕਰਦੇ ਹੋਏ ਕੰਮ ਦੀਆਂ ਬੰਦੇ ਦੀਆਂ।
ਵੇ ਪੁੱਤ, ਗੱਲ ਤਾਂ ਤੇਰੀ ਠੀਕ ਆ, ਇੰਨਾ ਕੁ ਕੰਮ ਤਾਂ ਆਪਾਂ ਆਪ ਵੀ ਕਰ ਸਕਦੇ ਆਂ।
ਹਾਂ।
ਤੂੰ ਆਹ ਚਾਰ ਇੱਟਾਂ ਫੜਾ ਮੈਨੂੰ, ਲਿਆ ਮੈਂ ਲਾ ਦਿਆਂ ਇੱਥੇ।
ਲਿਆ ਦੁਰਮਟ, ਲਿਆ ਦੁਰਮਟ ਨਾਲ ਕੁੱਟ ਕੇ।
ਲਿਆ ਦੁਰਮਟ ਨਾਲ ਕੁੱਟ ਕੇ ਆਪਾਂ ਦੋਨੇ ਲਾ ਦਿੰਨੇ ਆਂ। ਮੇਰਾ ਸੁਨੇਹਾ ਦੇ ਦੀਂ ਤਾਰੀ ਪ੍ਰਧਾਨ ਨੂੰ।
ਕੀ?
ਆਹ ਲੋਕਾਂ ਦੀਆਂ ਪਰਵਾਹ ਨਾ ਕਰੇ, ਚੱਕੀ ਚੱਲੇ ਕੰਮ ਨੂੰ।
ਕੰਮ ਜਿਹੜੇ ਆ।
ਹਾਂ, ਜਿਹੜੇ ਕੰਮ ਤੇ ਪਿੰਡ ਦੇ, ਹਾਂ, ਲਵੇਟੀ ਤੁਰਿਆ।
ਵੀ ਲੋਕਾਂ ਦੀ ਪਰਵਾਹ।
ਹਾਂ, ਲੋਕਾਂ ਦੀ ਪਰਵਾਹ ਨਾ ਕਰੇ।
ਮੈਂ ਹੁਣੇ ਹੀ ਜਾਣਾ। ਸਤਿ ਸ਼੍ਰੀ ਅਕਾਲ ਦੋਸਤੋ, ਇਹ ਵੀਡੀਓ ਉਹਨਾਂ ਦੇ ਪੱਖ ਦੇ ਵਿੱਚ ਆ ਜਿਹੜਾ ਕੋਈ ਵੀਰ ਪਿੰਡਾਂ ਦੇ ਵਿੱਚ, ਜਿਵੇਂ ਕਿ ਪੰਚਾਇਤ ਦੇ ਵਿੱਚ ਵੀ ਨਹੀਂ ਹੁੰਦਾ, ਸਰਕਾਰ ਦੇ ਵਿੱਚ ਵੀ ਨਹੀਂ ਹੁੰਦਾ, ਤੇ ਪਿੰਡ ਦੇ ਇਸ ਤਰ੍ਹਾਂ ਮੂਹਰੇ ਹੋ ਕੇ ਆਪਦੇ ਚਾਅ ਨਾਲ ਕੰਮ ਕਰਦਾ, ਉਹਨਾਂ ਦੇ ਪੱਖ ਦੇ ਵਿੱਚ ਆ। ਤੇ ਜਿਨ੍ਹਾਂ ਦਾ ਕੰਮ ਹੋਈ ਜਾਂਦੇ ਆ, ਜਿਵੇਂ ਕਿ ਗਲੀਆਂ ਹੋ ਗਈਆਂ, ਇੱਥੇ ਹੁਣ ਦੇਖਿਆ ਜਾਵੇ ਤਾਂ ਤਕਰੀਬਨ 2 ਸਾਲ ਹੋ ਗਏ ਸੀਗੇ ਤੇ ਵਾਟਰ ਵਰਕਸ ਵਾਲੀ ਟੂਟੀ ਦਾ ਪਾਣੀ ਲੀਕ ਸੀਗਾ। ਤੇ ਬਾਕੀ ਤੁਸੀਂ ਸਮਝਦਾਰ ਆ, ਪੰਚਾਇਤਾਂ ਦਾ, ਸਰਪੰਚ ਦਾ ਕਿੱਥੇ ਟਾਈਮ ਲੱਗਦਾ ਵੀ ਇਹਨਾਂ ਨਿੱਕੇ ਨਿੱਕੇ ਕੰਮਾਂ ਵੱਲ, ਇਹਨਾਂ ਵੱਲ ਧਿਆਨ ਦੇਵੇ, ਤੇ ਇਸੇ ਤਰ੍ਹਾਂ ਹੀ ਬੁਰਾ ਹਾਲ ਹੋ ਜਾਂਦਾ ਪਿੰਡ ਦਾ। ਤੇ ਜੇ ਕੋਈ ਮੇਰਾ ਵੀਰ ਪੰਚਾਇਤ 'ਚ ਨਾ ਹੁੰਦਿਆਂ ਵੀ ਇਸ ਤਰ੍ਹਾਂ ਆਪਾਂ ਨੂੰ ਸਹਿਯੋਗ ਦਿੰਦਾ ਤੇ ਉਹਦਾ ਸਹਿਯੋਗ ਮੂਹਰੇ ਹੋ ਕੇ ਲੈ ਲੈਣਾ ਚਾਹੀਦਾ, ਨਾ ਕਿ ਉਹਦੀਆਂ ਲੱਤਾਂ ਖਿੱਚਣੀਆਂ ਚਾਹੀਦੀਆਂ। ਇਹ ਵੀਡੀਓ ਜਿਹੜੀ ਸਾਡੀ ਹੈਗੀ ਆ, ਇਹ ਹੈਗੀ ਆ ਉਸ ਵੀਰ ਦੇ ਪੱਖ ਦੇ ਵਿੱਚ ਆ, ਜਿਹੜਾ ਕਿ ਇਸ ਤਰ੍ਹਾਂ ਪਿੰਡ ਦਾ ਦਰਦ ਸਮਝਦੇ ਹੋਏ ਪਿੰਡ ਦੇ ਇਸ ਤਰ੍ਹਾਂ ਕੰਮ ਕਰਵਾਉਂਦਾ। ਤੇ ਸਾਰੇ ਦੇਖਣ ਵਾਲੇ ਵੀਰਾਂ ਨੂੰ ਬੇਨਤੀ ਆ ਵੀ ਸਾਡੀ ਇਹ ਕੋਸ਼ਿਸ਼ ਤੁਹਾਨੂੰ ਕਿਸ ਤਰ੍ਹਾਂ ਦੀ ਲੱਗੀ, ਵੀਡੀਓ ਨੂੰ ਲਾਈਕ, ਕਮੈਂਟ, ਸ਼ੇਅਰ ਤੇ ਚੈਨਲ ਸਾਡੇ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਜੀ। ਬਹੁਤ ਬਹੁਤ ਧੰਨਵਾਦ, ਬਹੁਤ ਬਹੁਤ ਮਿਹਰਬਾਨੀ ਜੀ।